ਸ਼ਹੀਦ-ਏ-ਆਜ਼ਮ ਭਗਤ ਸਿੰਘ ਦੇ ਇੱਕ ਸੌ ਨੌਵੇਂ ਜਨਮ ਦਿਹਾੜੇ ਤੇ ਸੂਬੇ ਭਰ 'ਚ 'ਇਨਕਲਾਬ ਜ਼ਿੰਦਾਬਾਦ' ਦੀ ਗੂੰਜ ਸੁਣੀ। ਨੌਜਵਾਨਾਂ ਵੱਲੋਂ ਆਜ਼ਾਦੀ ਦੇ ਇਸ ਪਰਵਾਨੇ ਤੋਂ ਸੇਧ ਲੈਣ ਦੇ ਟੀਚੇ ਨਾਲ ਪੂਰੇ ਸੂਬੇ 'ਚ ਚੇਤਨਾ ਰੈਲੀਆਂ ਕੱਢੀਆਂ ਗਈਆਂ। ਇਸ ਮੌਕੇ ਲੁਧਿਆਣਾ ਅਤੇ ਹੁਸ਼ਿਆਰਪੁਰ 'ਚ ਨੌਜਵਾਨਾਂ ਨੇ ਪੀਲੀਆਂ ਪੱਗਾਂ ਬੰਨ੍ਹ ਕੇ ਨਸ਼ਿਆਂ ਤੋਂ ਦੂਰ ਰਹਿਣ ਦਾ ਸੰਦੇਸ਼ ਦਿੱਤਾ ਤਾਂ ਸਮਾਣਾ 'ਚ ਛੋਟੇ-ਛੋਟੇ ਸਕੂਲੀ ਬੱਚਿਆਂ ਵੱਲੋਂ ਸ਼ਹੀਦ ਨੂੰ ਫੁੱਲਾਂ ਨਾਲ ਸ਼ਰਧਾਂਜਲੀ ਦਿੱਤੀ ਗਈ। ਉੱਥੇ ਹੀ ਗੁਰਦਾਸਪੁਰ 'ਚ ਬੱਚਿਆਂ ਅਤੇ ਨੌਜਵਾਨਾਂ ਨੇ ਕੈਂਡਲ ਮਾਰਚ ਕੱਢ ਕੇ ਦੇਸ਼ ਭਗਤ ਦੇ ਸੋਹਲੇ ਗਾਏ।
ਬਹੁਤ ਹੀ ਵੱਡਾ ਦਿਨ ਹੈ। ਸਾਹਿਬ ਭਗਤ ਸਿੰਘ, ਜਿਨ੍ਹਾਂ ਨੇ ਸਾਡੇ ਲਈ ਆਜ਼ਾਦੀ ਲੈ ਕੇ ਦਿੱਤੀ ਹੈ ਔਰ ਕੁਰਬਾਨੀ ਕੀਤੀ ਹੈ, ਉਹਦੀ ਯਾਦਗਾਰ ਦੇ ਵਿੱਚ ਅੱਜ ਇੱਥੇ ਫੰਕਸ਼ਨ ਰੱਖਿਆ ਹੈ। ਮੈਨੂੰ ਇਹ ਵੀ ਖੁਸ਼ੀ ਹੈ ਕਿ ਇਹ ਸਾਰਾ ਕੰਮ ਹੈ ਜਿਹੜਾ ਨੌਜਵਾਨ ਕਰ ਰਹੇ ਨੇ।
ਨਸ਼ੇ ਕਰਨ ਲੱਗੇ ਨੇ, ਟੀਕੇ ਲਾਉਣ ਲੱਗੇ, ਚਿੱਟੇ ਲਾਉਣ ਲੱਗੇ ਆ। ਉਹਨਾਂ ਨੂੰ ਅਸੀਂ ਸਿਰਫ ਇੱਕ ਵਿਚਾਰਧਾਰਾ ਉਹਨਾਂ ਨੂੰ ਦੱਸਣ ਦੇ ਲਈ ਕਿ ਜਿਹੜਾ ਭਗਤ ਸਿੰਘ ਦੀ ਜਿਹੜੀ ਸੋਚ ਸੀ, ਜਿਹੜਾ ਇਹਨਾਂ ਨੇ ਦੇਸ਼ ਆਪਣਾ ਆਜ਼ਾਦ ਕਰਾਇਆ, ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਜਿਨ੍ਹਾਂ ਨੇ ਦੇਸ਼ ਨੂੰ ਅੱਗੇ ਲਿਆਉਣ ਲਈ, ਯੂਥ ਨੂੰ ਅੱਗੇ ਲਿਆਉਣ ਲਈ, ਬਜ਼ੁਰਗਾਂ ਨੂੰ ਅੱਗੇ ਲਿਆਉਣ ਲਈ, ਨਸ਼ੇ ਭਜਾਉਣ ਲਈ, ਲੋਕਾਂ ਨੂੰ ਪੜ੍ਹਾਉਣ ਲਈ ਜਿਹੜਾ ਇੱਕ ਮੈਸੇਜ ਉਹਨਾਂ ਨੇ ਉਸ ਟਾਈਮ ਦਿੱਤਾ ਸੀਗਾ, ਅੱਜ ਸਾਡਾ ਜਿਹੜਾ ਯੂਥ ਆ ਉੱਥੋਂ ਪਿਛੜਦਾ ਜਾ ਰਿਹਾ।
ਸ਼ਹੀਦ ਦੇ ਜਨਮ ਦਿਹਾੜੇ ਤੇ ਨੌਜਵਾਨਾਂ ਦਾ ਉਤਸ਼ਾਹ ਦੇਖਣ ਵਾਲਾ ਹੈ। ਆਜ਼ਾਦੀ ਦੇ ਇਸ ਪਰਵਾਨੇ ਨੂੰ Jagbani ਸਲਾਮ ਕਰਦਾ ਹੈ। ਜੈ ਹਿੰਦ। ਸਮਾਣਾ ਤੋਂ ਵਿਭੂ ਬੰਸਲ, ਲੁਧਿਆਣਾ ਤੋਂ ਹਰਦੀਪ ਚੋਪੜਾ, ਹੁਸ਼ਿਆਰਪੁਰ ਤੋਂ ਸਮੀਰ ਵਸ਼ਿਸ਼ਟ ਅਤੇ ਗੁਰਦਾਸਪੁਰ ਤੋਂ ਦੀਪਕ ਕੁਮਾਰ, Jagbani ਟੀਵੀ।